ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਹੈਗਾ, 7 ਕੁ ਵੱਜ ਗਏ ਹੋਣਗੇ, ਦੇਖਿਆ ਤਾਂ ਮੈਂ ਹੈ ਨਹੀਂ। ਤੇ ਇੱਧਰ ਆਪਾਂ ਘਿਓ ਧਰ ਰੱਖਿਆ ਗਾ। ਤੇ ਬਹੁਤ ਸਾਰੇ ਕੰਮ ਆਪਾਂ ਕਰ ਲਏ ਨੇ। ਦੁੱਧ ਨੂੰ ਉਬਾਲੀ ਦੇ ਲਈ, ਧਾਰਾਂ ਚੋ ਲਈਆਂ, ਦੁੱਧ ਨੂੰ ਉਬਾਲੀ ਦੇ ਲਈ, ਚਾਹ ਕਰ ਲਈ, ਆਟਾ ਗੁੰਨ ਲਿਆ, ਮਲਾਈ ਰਿੜਕਣ ਵਾਲੀ ਪਈ ਸੀ, ਉਹ ਰਿੜਕ ਕੇ ਘਿਓ ਬਣਾਉਣ ਲੱਗ ਗਏ। ਬਾਹਰਲਾ ਵਿਹੜਾ ਸੰਭਰਤਾ, ਬਾਹਰ ਦੀ ਸਫਾਈ ਕਰਤੀ, ਬਹੁਤ ਸਾਰੇ ਕੰਮ ਹੋ ਗਏ ਨੇ। ਆਹ ਦੋ ਜੱਗ ਭਰ ਲਏ ਸੀ ਚਾਹ ਦੇ ਕਰਕੇ, ਇੱਕ ਤਾਂ ਖਾਲੀ ਹੋ ਗਿਆ, ਇੱਕ ਨੂੰ ਵਾਢਾ ਲੱਗ ਗਿਆ। ਤੇ ਕਿਉਂਕਿ ਠੰਡੀ ਨਹੀਂ ਹੁੰਦੀ ਫੇਰ ਜੇ ਹਨਾ, ਉਹ 'ਚ ਕਰੀ ਦਾ, ਕੜਾਹੀ 'ਚ ਮੈਂ ਦੁੱਧ ਗਰਮ ਕਰ ਲਿਆ ਤੇ ਚਾਹ ਵਾਲੇ 'ਚ ਫਿਰ ਮੈਂ ਘਿਓ ਬਣਾਉਣ ਲੱਗ ਗਈ। ਤੇ ਮੈਂ ਕਿਹਾ ਫਿਰ ਹੁਣ ਮੈਂ ਬਣਾ ਲੈਣੀ ਆ ਘਿਓ, ਚੱਲ ਬਾਕੀ ਕੰਮ ਬਾਅਦ 'ਚ ਹੋ ਜਾਣਗੇ। ਤੇ ਹੁਣ ਵਿਹੜਾ ਵੂਹੜਾ ਸੰਭਰਿਆ ਗਿਆ ਕੇਰਾਂ, ਤੇ ਇੱਧਰੋਂ ਸਫਾਈ ਫਿਰ ਅਸੀਂ ਦਿਨ ਚੜ੍ਹੇ ਕਰਦੇ। ਇੱਧਰ ਕੋਈ ਬਿੱਲਾਂ ਨੇਗੀਆਂ, ਬਿੱਲਾਂ 'ਚ ਕੂੜਾ ਹਨਾ ਦਿਨ ਚੜ੍ਹੇ ਦੀਂਹਦਾ ਹੈਗਾ, ਰੇਤਾ ਰਾਵਾ। ਉਧਰ ਸਾਫ਼ ਆ ਵਿਹੜਾ ਹਨਾ, ਉਧਰ ਸੁਨੇਹਾ ਸੰਭਰਿਆ ਗਿਆ। ਬਾਹਰ ਦੀ ਸਫਾਈ ਸੁਨੇਹਾ ਹੋ ਜਾਂਦੀ ਹੈ ਜੀ। ਵਧੀਆ ਵੇਲੇ ਅੱਜ ਮੈਂ ਬਾਹਰ ਸੁਨੇਹਾ ਸੰਭਰੀ, ਅੱਗੇ ਕੁਵੇਲੇ ਸੰਭਰ ਕੇ ਆਉਂਦੀ। ਕਿਸੇ ਦੇ ਸਹਿਜ ਪਾਠ ਪ੍ਰਕਾਸ਼ ਹੋਏ ਨੇਗੇ, ਮਹਾਰਾਜ ਲੰਘੇ ਨੇਗੇ ਤੇ ਸਾਰਿਆਂ ਨੇ ਸਫਾਈ ਕਰੀ ਪਈ ਤੇ ਬਾਹਰ 'ਚ। ਤੇ ਡੈਡੀ ਆ ਗਏ ਕਿ ਆਏ ਨਹੀਂ? ਆਏ ਨੀ? ਲੋ ਜੀ, ਆਪਾਂ ਨੇ ਲੱਸੀ ਬਣਾਈ ਸੀ, ਘਿਓ ਬਣਾਇਆ ਏ ਤੇ ਲੱਸੀ ਸੀਗੀ, ਉਹ ਆਪਣੀ ਮੱਝ ਪੀ ਲੂਗੀ। ਤੇ ਹੁਣ ਦਿਨ ਚੜ੍ਹ ਗਿਆ ਤੇ ਮੈਂ ਕਿਹਾ ਲਾਈਟਾਂ ਬੰਦ ਕਰ ਆਉਂਗੀ। ਨੇ ਪਾਣੀ ਤੱਤਾ ਲਿਆ ਕੇ ਤੇ ਆਪਾਂ ਭਾਂਡੇ ਮਾਂਜਦੇ ਆਂ ਤੇ ਲਾਈਟਾਂ ਬੰਦ ਕਰਦੇ ਆਂ, ਕਿਉਂਕਿ ਹੁਣ ਦਿਨ ਬਹੁਤ ਚੜ੍ਹ ਗਿਆ। ਮੈਨੂੰ ਸਵੇਰੇ ਹੁਣ ਤਾਂ 7 ਵਜੇ ਪਹਿਲਾਂ ਮੈਨੂੰ ਇੱਧਰ ਆਉਣ ਦੀ ਘੋਲ ਹੋ ਗਈ। ਮੈਂ ਇੱਧਰੋਂ 5:15 ਵਜੇ ਦੀ ਗਈ ਹੋਈ ਹਾਂ ਧਾਰਾਂ ਧੂਰਾਂ ਚੋ ਕੇ। ਤੇ ਕੱਲ੍ਹ ਮਾਸੀ ਗੋਹੇ ਵਾਲੀ ਆਥਣੇ ਆਈ ਨਹੀਂ ਹੈਗੀ, ਕਿਉਂ ਮਰਗਤ ਹੋ ਗਈ, ਉਧਰ ਵਗ ਜਾਂਦੀ ਹੈਗੀ। ਚਲੋ ਸਭ ਦੇ ਹੀ ਜਾਣਾ ਪੈਂਦਾ ਨਾ। ਪੀ ਲੈ ਨੀ ਜਿਹੜੀ ਰਹਿ ਗਈ ਘੁੱਟ। ਇਹ ਅਸੀਂ ਮਲਾਈ ਵਾਲੀ ਲੱਸੀ ਨਹੀਂ ਪੀਂਦੇ, ਅਸੀਂ ਦਹੀਂ ਵਾਲੀ ਲੱਸੀ ਪੀਂਦੇ ਆਂਗੇ, ਤਾਂ ਕਰਕੇ ਮੱਝ ਨੂੰ ਪਿਆ ਦਿੰਦੇ ਹਾਂ, ਮੱਝਾਂ ਪੀ ਲੈਂਦੀਆਂ ਨੇਗੀਆਂ। ਤੇ ਹੁਣ ਬਸ ਪਾਣੀ ਲਿਆ ਕੇ, ਬੀਬੀ ਨੇ ਅੱਜ ਸੁਖਮਨੀ ਸਾਹਿਬ ਲਾ ਰੱਖਿਆ ਅੱਜ ਗੁਰਦੁਆਰਿਓਂ ਆ ਕੇ। ਇੱਧਰੋਂ ਝਾੜੂ ਝੂੜੂ ਲਾ ਤਾ ਮੈਂ, ਉਧਰੋਂ ਬੀਬੀ ਲਾ ਦੂਗੀ। ਤੇ ਸਵੇਰ ਦੇ ਉੱਠਿਆ 4 ਵਜੇ ਦੇ, ਭੱਜਾ ਨੱਠੀ, ਉਹੀ ਗੱਲ ਹੈ ਹਨਾ, ਭੱਜਾ ਨੱਠੀ ਨਾਲ ਵੀ ਕੰਮ ਬਣ ਜਾਣ, ਉਹ ਵੀ ਵਧੀਆ ਹੁੰਦਾ ਗਾ।
ਆਏ ਹਾਏ। ਸੁਖਮਨ ਹੋਰਾਂ ਅੱਜ ਸਕੂਲ 'ਚ ਪ੍ਰੋਗਰਾਮ ਹੈਗਾ, ਖੇਡਾਂ ਖੂਡਾਂ ਨੇ ਗੀਆਂ, ਉਹ ਕਹਿੰਦੀ ਜਾਂਦੀਆਂ ਨਹੀਂ ਅਸੀਂ ਮੰਮਾ। ਭਾਂਡੇ ਵਾਲੀ ਬਾਲਟੀ ਵਾਲਾ ਪਾਣੀ। ਬਹੁਤ ਸਾਰੇ ਭੈਣਾਂ ਕਹਿੰਦੇ ਨੇ ਤੁਸੀਂ ਸਿੰਕ ਲਵਾ ਲਓ। ਸਿੰਕ ਨਾ ਸਾਡੇ ਪਾਣੀ ਉਧਰ ਨਿਕਲਣ ਦਾ ਪ੍ਰਬੰਧ ਨਹੀਂ ਹੈਗਾ ਰਸੋਈ ਚੋਂ। ਬਸ ਹੁਣ ਤਾਂ ਵਾਹਿਗੁਰੂ ਕਿਰਪਾ ਕਰੂ ਹਨਾ, ਫੇਰ ਆਪਣਾ ਸਾਰਾ ਕੰਮ ਠੀਕ ਹੋ ਜਾਊਗਾ। ਹੁਣ ਤਾਂ ਬਾਹਲਾ ਟਾਈਮ ਨਹੀਂ ਆਪਾਂ ਲਾਉਂਦੇ। ਸੋਹਣਾ ਜਿਹਾ ਘਰ, ਛੋਟਾ ਜਿਹਾ ਸੋਹਣਾ ਜਿਹਾ ਘਰ ਬਣਾ ਲਾਂਗੇ, ਬਾਹਲੇ ਵੱਡੇ ਦੀ ਜ਼ਰੂਰਤ ਵੀ ਨਹੀਂ ਹੈਗੀ ਹੈ ਨਾ, ਆਪਣੇ ਜੋਗਾ। ਤੇ ਆਪਣੇ ਮੱਝਾਂ ਵਾਲਾ ਵੀ ਬਣਿਆ ਹੋਇਆ ਹੈ, ਤੂੜੀ ਵਾਲਾ ਵੀ ਬਣਿਆ ਹੋਇਆ, ਬਾਹਰਲੇ ਬਾਥਰੂਮ ਵੀ ਬਣੇ ਹੋਏ ਨੇ, ਤੇ ਰੇਹ ਸਪਰੇਅ ਨੂੰ ਵੀ ਕਮਰਾ ਬਣ ਗਿਆ, ਗੱਡੀ ਨੂੰ ਵੀ ਬਣ ਗਿਆ, ਕੱਲਾ ਆਪਣਾ ਆਪਣਾ ਰਹਿ ਗਿਆ, ਉਹ ਵੀ ਬਣ ਜੂਗਾ। ਠੀਕ ਹੈ ਜੀ। ਸਵੇਰੇ ਸਵੇਰੇ ਠੰਡ ਬਹੁਤ ਲੱਗਦੀ ਹੈ। ਬਸ ਹੁਣ ਪਾਣੀ ਪੈ ਜਾਣ ਦੋ, ਭਾਂਡੇ ਮਾਂਜ ਕੇ, ਡੱਬਾ ਧੋ ਕੇ, ਘਿਓ ਪੁਣ ਕੇ ਬਾਕੀ ਕੰਮ ਬਾਅਦ ਦੇ ਵਿੱਚ ਕਰਾਂਗੇ। ਆਪਾਂ ਨੇ ਮੱਝਾਂ ਨਵ੍ਹਾਤੀਆਂ ਅੱਜ, ਮੱਝਾਂ ਦਾ ਇਸ਼ਨਾਨ ਪਾਣੀ ਕਰਾਤਾ। ਅੱਜ ਸੋਮਵਾਰ ਆ ਦਿਨ। ਆਪਾਂ ਧੋ ਦਿੱਤੇ ਨੇ ਕੱਪੜੇ, ਇੰਨੇ ਮੈਂ ਕੇਸੀ ਨਹਾ ਲਈ, ਕੇਸੀ ਨਹਾ ਲਏ, ਕੱਪੜੇ ਧੋ ਲਏ। ਹੁਣ ਭੈਣੇ ਤੂੰ ਆਹ ਤੌਲੀਆ ਲਾਹ ਦੇ ਵਾਲਾਂ ਤੋਂ, ਸੁੱਕ ਜਾਣਗੇ ਵਾਲ। ਮੈਂ ਤਾਂ ਰੋਟੀ ਖਾ ਕੇ ਹੀ ਖੋਲ੍ਹਣੀ ਫਿਰ।
ਓਹੋ।
ਠੋਲੇ ਮਾਰਨ ਨੂੰ ਦਾਦੀ ਗਈ ਹੋਈ ਤੀ ਮਹੀਨਾ, ਹੁਣ ਫੇਰ ਮਾਰਨਗੇ। ਕਦੇ ਪਿਓ ਨੇ ਮਾਰ ਲਏ, ਕਦੇ ਪੋਤੀਆਂ ਨੇ ਮਾਰ ਲਏ ਸਿਰ 'ਚ ਠੁੰਗਾ। ਠੋਲੇ ਨਹੀਂ, ਠੁੰਗ ਮਠੁੰਗੀ।
ਮਾਂਜਦੇ ਭਾਂਡੇ।
ਠੁੰਗ ਮਠੁੰਗੀ ਹੁੰਦੇ ਨੇ।
ਰੋਟੀ ਖਾ ਲਈ, ਪਕਾ ਲਈ।
ਲੋ ਜੀ, ਆਪਾਂ ਨੇ ਪੋਚੇ ਵੀ ਲਾ ਲਏ। ਪੋਚੇ ਅੱਜ ਸੁਖਮਨ ਨੇ ਅੰਦਰ ਲਾਏ ਨੇ, ਰਸੋਈ 'ਚ ਮੈਂ ਲਾ ਕੇ ਮੈਸਾਂ ਨਵ੍ਹਾਤੀਆਂ, ਰੋਟੀ ਬੀਬੀ ਨੇ ਪਕਾਤੀ, ਕੱਪੜੇ ਮਸ਼ੀਨ 'ਚ ਪਾ ਕੇ ਮੈਸਾਂ ਨਵ੍ਹਾਤੀਆਂ। ਅਈਂ ਰਲ ਮਿਲ ਕੇ ਹੋ ਗਿਆ।
ਕਰਕੇ ਪੀਂਦੀ ਆ, ਫੇਰ ਭਾਂਡੇ ਮਾਂਜੂ।
ਹੁਣ ਤਾਂ ਨਾ ਇੱਕ ਤੁਸਕ ਜੀ ਰੋਜ਼ ਜੇ ਕਰਕੇ ਕੈਂਪਰ 'ਚ ਪਾ ਲਿਆ ਕਰੀਏ ਕੋਸੀ ਜੀ।
ਮੈਂ ਤਾਂ ਨੀ ਠੰਡਾ ਪੀਤਾ ਜੀ।
ਮੈਂ ਤਾਂ ਆਪ ਨੀ ਪੀਤਾ ਜਾਂਦਾ ਨੀ ਠੰਡਾ। ਤੇਹ ਲੱਗਦੀ ਆ ਜਲਦੀ ਪਾਣੀ ਦੀ, ਪੀਤਾ ਜਾਂਦਾ ਨੀ। ਕੰਮ ਕਰਕੇ ਸੁਕਾਊਂ ਸਿਰ। ਚੱਕ ਪਚੱਕ ਜੀ ਰਹਿ ਗਈ ਕਰਨ ਵਾਲੀ।
ਆ ਬਾਲਟੀ ਲੈ ਸੁਖਮਨ।
ਚੰਗਾ।
ਜੇ ਬਾਥਰੂਮ ਕੰਨੀ ਜਾਈ। ਆ ਭਈਆ ਪੁੱਤ, ਹੁਣ ਫਿਰ ਧਰਦੀ ਆ। ਚਲੋ ਜੀ, ਆਪਾਂ ਹੁਣ ਖਾਂਦੇ ਹਾਂ ਰੋਟੀ। ਠੰਡ ਨਹੀਂ ਲੱਗਦੀ ਹੈਗੀ ਪੁੱਤ, ਅੰਦਰ ਬੈਠੀ ਤਾਂ ਠੰਡ ਹੀ ਲੱਗੂ, ਅੰਦਰ ਤੋਂ ਹੀ ਨਹੀਂ ਵੜਿਆ ਜਾਂਦਾ ਸਿਆਲ 'ਚ। ਲੋ ਜੀ, ਚਾਹ ਬਣਾ ਲਈ ਸੀ, ਸੁਖਮਨ ਨੂੰ ਕਿਹਾ ਪਾ ਕੇ ਲਿਆ, ਸਿਰ ਜਿਹਾ ਦੁਖੀ ਜਾਂਦਾ, ਪਤਾ ਨਹੀਂ ਕੀ ਗੱਲ ਕਿ ਅਸੀਂ ਨਹਾ ਲਈ, ਪਤਾ ਨਹੀਂ ਹਵਾ ਪੈ ਗਈ ਸਿਰ 'ਚ। ਚਾਹ ਪੀ ਕੇ ਕਰਦੇ ਆ ਕੰਮ। ਸਲਗਮ ਚੀਰੇ ਪਏ ਨੇ, ਮੇਥੇ ਚੀਰੇ ਪਏ ਨੇ, ਸਲਗਮਾਂ ਦੀ ਬਣਾਵਾਂਗੇ ਸਬਜ਼ੀ ਤੇ ਚਾਹ ਪੀ ਲਈਏ। ਸਰਦਾਰ ਜੀ ਪਤਾ ਨਹੀਂ ਕਿੱਥੋਂ ਆਏ ਨੇ, ਹੁਣ ਤੜਕੇ ਦੇ ਗਏ ਨੇ। ਮੇਰੇ ਤੇ ਨਾ ਹੱਥ ਬਾਹਲੇ ਸੌਂਦੇ ਨੇ, ਪਤਾ ਨਹੀਂ ਕੋਲੇਸਟ੍ਰੋਲ ਵਧਿਆ, ਪਤਾ ਨਹੀਂ ਕੀ ਵਧਿਆ, ਦਵਾਈ ਲੈਤੀ ਆ ਡਾਕਟਰ ਤੋਂ। ਗੁਰਮਨ, ਆ ਤਾਂ ਨਾ ਸਿਰ ਤੇ ਤੇਲ ਲਵਾ ਕੇ ਪੀੜ੍ਹੀ ਉੱਥੇ ਹੀ ਪਈ ਹੈਗੀ, ਪਰ ਜਮਾ ਚੱਕਣ ਦੀ ਤਾਂ ਪਤਾ ਹੀ ਨਹੀਂ ਨਾ ਵੀ ਜਿੱਥੋਂ ਚੀਜ਼ ਚੱਕੀ ਉੱਥੇ ਹੀ ਧਰਦੀ ਹੈ। ਤਾਂ ਹੀ ਖਲਾਰਾ ਪੈਂਦਾ ਜ਼ਿਆਦੇ। ਲਿਆ ਲਿਆ ਪੁੱਤ, ਫੜਾ ਦੇ ਚਾਹ। ਪਾ ਲੈ।
ਇੱਕ ਮਿੰਟ।
ਹੋਣੀ ਨਹੀਂ ਮਿਲਾ, ਦੂਜੇ ਬਹੁਤ ਪਈਆਂ ਨੇ।
ਮੈਂ ਤਾਂ ਅੱਜ ਜੰਮੀ ਨਹੀਂ ਖਾਧੇ ਹੈਗੇ ਲੱਡੂ।
ਮੈਂ ਵੀ ਨਹੀਂ ਖਾਧੇ।
ਤੇ ਡੈਡੀ ਮਿੱਠਾ ਬਾਹਲਾ ਖਾਣ ਲੱਗਾ, ਹੋਰ ਨਾ
ਉਹ ਫਿਰ ਮਾੜੇ ਹੀ ਹੁੰਦੇ ਤੁਹਾਨੂੰ ਜਵਾਕਾਂ ਨੂੰ।
ਹਾਂ, ਸ਼ੂਗਰ ਕਰ ਲਓਗੇ ਇੰਨਾ ਮਿੱਠਾ ਖਾ ਖਾ ਕੇ। ਮੇਰੀ ਤਾਂ ਸਲਾਹ ਹੈ ਕਿ ਮੈਂ ਖੋਆ ਕੱਢਾਂਗਾ, ਮੈਂ ਨਹੀਂ ਕੱਢਦੀ, ਤੁਸੀਂ ਤਾਂ ਖਾਂਦੇ ਹੋ ਬਾਹਲਾ ਮਿੱਠਾ, ਇੰਨਾ ਮਿੱਠਾ ਖਾਂਦੇ ਹੁੰਦੇ ਨੇਗੇ। ਉਹਦੀ ਸਿਹਤ ਖਰਾਬ ਕਰੋਗੇ, ਸ਼ੂਗਰ ਰੋਗ ਲਾਓਗੇ ਸ਼ੂਗਰ ਨੂੰ।
ਇਹ ਇੱਕ ਹੀ ਮਿਲੂਗਾ ਹੁਣ, ਹੋਰ ਨਹੀਂ ਮਿਲਦਾ।
ਜਵਾਕਾਂ ਵਾਂਗੂ ਆਹੀ ਮਿਲੂ, ਹੋਰ ਨਹੀਂ ਮਿਲਦਾ।
ਇਹ ਕੀ ਥਾ?
ਪਏ ਨੇ, ਅਸੀਂ ਨਹੀਂ ਖਾਣੇ, ਮੈਂ ਤੇ ਗੁਰਮਨ ਦੋ ਨੇ।
ਕੀ ਸਰਦਾਰ ਜੀ ਕਹੇ ਮੈਨੂੰ ਐਡੇ ਵੱਡੇ ਨੂੰ ਆਹ ਲੱਡੂ ਨਾਲ ਕੀ ਹੋ। ਬਾਹਲਾ ਮਿੱਠਾ ਖਾਣ ਲੱਗ ਗਏ ਸੱਚੀ, ਥੋੜਾ ਨਹੀਂ।
ਮੈਂ ਮਿੱਠਾ ਖਾਂਦਾ ਹੀ ਨਹੀਂ ਬੰਦਾ।
ਖਾਂਦਾ ਕਿਉਂ ਨਹੀਂ? ਜਿੰਨੇ ਵਾਰੀ ਚਾਹ ਪੀਣੀ ਆ, ਓਨੇ ਵਾਰੀ ਮਿੱਠਾ ਖਾਣਾ ਨਾਲ ਗੱਲ ਆ।
ਮੈਂ ਕਦੋਂ ਖਾਣਾ?
ਤਾਂ ਹੀ ਤਾਂ ਉਹ 300।
ਗੁਰਮਨ ਦਾ ਕੇ ਦਿੱਤੀ ਹੈਗੀ, ਜੇ ਮੈਂ ਕਹਾ ਲਿਆ।
ਤਾਂ ਹੀ ਤਾਂ ਕਹਿ 300 ਵੱਧ ਗਿਆ ਕੰਮ।
ਆ ਰਹਿ ਗਏ ਦੋ।
ਪਰ ਨਮੇੜੋ ਕੰਮ।
ਹੋਰ ਮੈਂ ਤੇ ਗੁਰਮਨ ਕੀ ਖਾਵਾਂਗੇ ਫਿਰ?
ਤੇਰੀ ਮੰਮੀ ਨੇ ਕਹਿਣਾ, ਕਹਿੰਦੀ ਨਿਬੇੜੋ ਕੰਮ।
ਸੋਨੂੰ ਹੀ ਕਹਿਣੀ ਆ ਪੁੱਤ। ਲੋ ਜੀ, ਚਾਹ ਪੀ ਲਈ ਆਪਾਂ ਨੇ। ਹੁਣ ਹੋ ਗਿਆ। ਖੜ ਖੜ, ਗੰਦਾ ਕੰਮ ਕਰਦੀ ਹੈ। ਹਟ। ਅੱਜ ਮੱਝਾਂ ਨਵ੍ਹਾਈਆਂ, ਲੱਗਦਾ ਨਵ੍ਹਾਈਆਂ ਨੇ, ਖਾਏ ਖਾਏ ਨਾ ਬੁਰਾ ਹਾਲ ਕਰ ਲਿਆ। ਹਾਏ, ਸਿੰਗਾਂ ਤੇ ਤੇਲ ਲਾਉਣਾ ਇਹਦੇ, ਇਹਨਾਂ ਦੇ ਸਾਰਿਆਂ ਦੀ। ਤੇ ਸਰਦਾਰ ਜੀ ਪਾਉਂਦੇ ਨੇ ਕੱਖ, ਚਾਹ ਪੀ ਲਈ ਹੁਣ। ਜਿਹੜਾ ਅੰਗਰੇਜ਼ਾਂ ਨੇ ਬੈਲ ਲਾਇਆ, ਅੰਗਰੇਜ਼ ਲਾ ਕੇ ਬੈਲ ਜੱਟਾਂ ਨੂੰ ਬਾਹਰੇ ਤੁਰ ਗਏ। ਕੱਖ ਪਾਉਂਦੇ ਪਾਉਂਦੇ ਹੋਈ ਲੜਾਈ, ਕੱਖ ਛੱਡ ਕੇ ਅੱਧ ਵਿਚਾਲੇ ਸਰਦਾਰ ਜੀ ਪਏ ਭੱਜੇ, ਫਰਾਰ ਹੋਏ। ਤੇ ਹੁਣ ਫਿਰ ਆਏ। ਇਹ ਨਾ ਮੈਂ ਮਿਰਚਾਂ ਵੱਧ ਕੱਟ ਕੇ ਰੱਖ ਲੈਣੀ ਹੁੰਦੀ ਹਾਂ। ਮਾੜਾ ਜਿਹਾ ਮੈਂ ਕਹਿਤਾ ਵੀ ਕੱਖ ਉੱਥੇ ਨੂੰ ਪਾ ਦਿਓ, ਉਹ ਉੱਥੇ ਨਾ ਪਾਇਓ, ਬਸ ਇੰਨੇ 'ਚ ਛੱਡ ਕੇ ਭੱਜ ਗਏ ਕਿ ਮੈਂ ਰੋਜ਼ ਕੱਖ ਪਾਉਣਾ। ਵੀ ਜੋ ਰੋਜ਼ ਕੰਮ ਆ, ਰੋਜ਼ ਤਾਂ ਆਪਾਂ ਕਰਨਾ ਹੀ ਆ। ਕੱਖ ਪਾਉਂਦੇ ਪਾਉਂਦੇ ਹੋ ਗਈ ਲੜਾਈ ਸਾਡੀ। ਹੁਣ ਮੈਂ ਮੈਸਾਂ ਨੂੰ ਕੱਖ ਜਿਹੜੇ ਰਹਿੰਦੇ ਕੱਖ ਸੀ, ਉਹ ਮੈਸਾਂ ਕੱਖ ਪਾ ਕੇ ਮੈਸਾਂ ਬੰਨ੍ਹ ਕੇ ਆਈ ਆਂ। ਹੁਣ ਆਏ ਨੇ, ਪਤਾ ਨਹੀਂ ਕਿੱਥੇ ਡਾਕਟਰ ਦੇ ਬਹਿ ਗਏ ਜਾ ਕੇ, ਬਾਤ ਦਾ ਖਾਣਾ ਲੱਗ ਪਏ। ਲੋ ਜੀ, ਆ ਮੈਂ ਇਕੱਠੀਆਂ ਮਿਰਚਾਂ ਚੀਰ ਲੈਣੀਆਂ ਗੀ ਤੇ ਇਕੱਠੀਆਂ ਮਿਰਚਾਂ ਅਦਰਕ ਚੀਰ ਕੇ ਕੱਲ੍ਹ ਰੱਖ ਲਿਆ ਸੀ, ਕਿਉਂਕਿ ਰੋਜ਼ ਰੋਜ਼ ਮਿਰਚਾਂ ਵਾਲੇ ਹੱਥ ਨਹੀਂ ਹੁੰਦੇ, ਇੱਕ ਦਿਨ ਦੀਆਂ ਬਾਕੀ ਨੇ। ਹਰੀ ਮਿਰਚ ਬਿਨਾਂ ਟੇਸਟ ਨਹੀਂ ਆਉਂਦਾ ਹਨਾ ਸਬਜ਼ੀ ਦਾ। ਸਬਜ਼ੀ ਬਣੂ ਆਪਣੀ ਸ਼ਲਗਮ। ਲੋ। ਜਿੰਨੇ ਬੇਹੇ ਸ਼ਲਗਮ ਹੋਣਗੇ, ਓਨੀ ਜ਼ਿਆਦਾ ਸਬਜ਼ੀ ਵਧੀਆ ਬਣੂਗੀ, ਕਿਉਂਕਿ ਬੇਹੇ ਸ਼ਲਗਮਾਂ 'ਚ ਪਾਣੀ ਸੁੱਕ ਜਾਂਦਾ ਗਾ। ਪਾਣੀ ਸੁੱਕ ਕੇ ਫੇਰ ਇਹ ਹੋ ਜਾਂਦਾ। ਪਾਣੀ ਸੁੱਕ ਜਾਂਦੇ ਨੇ ਤੇ ਫਿਰ ਇਹ ਓਨੀ ਵਧੀਆ ਬਣਦੇ ਨੇ, ਕਿਉਂਕਿ ਸੱਜਰੇ ਸ਼ਲਗਮ ਪਾਣੀ ਛੱਡਣਗੇ ਵਿੱਚੋਂ। ਪਰਸੋਂ ਦੇ ਪੱਟੇ ਹੋਏ ਨੇ, ਜਮਾਂ ਦੇਖੋ ਫਾੜੀਆਂ ਸੁੱਕ ਗਈਆਂ। ਹੁਣ ਸਵੇਰ ਦੇ ਚੀਰ ਕੇ, ਕੱਟ ਕੇ, ਧੋ ਕੇ ਧਰੇ ਪਏ ਨੇ, ਜਮਾਂ ਪਾਣੀ ਨਹੀਂ ਰਹਿ ਗਿਆ ਇਹ 'ਚ। ਇਹਦੇ ਵਿੱਚ ਆਪਾਂ ਭੁੰਨ ਦਿਆਂਗੇ ਪਿਆਜ਼, ਲਸਣ, ਅਦਰਕ, ਹਰੀ ਮਿਰਚ, ਨਾਲ ਹੀ ਆਪਾਂ ਪਾਵਾਂਗੇ। ਹਾਏ,
ਲੱਡੂ ਖਾ ਲਾ।
ਲੱਡੂ ਖਾਣਾ ਤਾਂ ਤੁਹਾਡੇ ਕੋਲ ਹੀ ਆ, ਲੱਡੂ ਤਾਂ ਤੁਸੀਂ ਜ਼ਿਆਦਾ ਖਾਂਦੇ ਹੋ। ਇਹ ਤਾਂ ਨਮਕੀਨ ਚੀਜ਼ ਭਾਲਦੇ ਨੇ, ਕੱਲ੍ਹ ਨੂੰ ਬਣਾਵਾਂਗੇ ਬਸ ਨਮਕੀਨ ਵੀ ਆਪਾਂ। ਇਹਦੇ ਵਿੱਚ ਨੂਣ ਘੱਟ ਆ ਹੁਣ, ਹਨਾ, ਨੂਣ ਲਿਆਵਾਂ। ਅੱਜ ਨੂਣ ਦਾ ਨਹੀਂ, ਸਾਰਾ ਕੁਝ ਹੀ ਖਤਮ ਹੋਇਆ ਪਿਆ। ਪਾਣੀ ਤਾਂ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਂਦੇ, ਪਾਣੀ ਨਾਲ ਤਾਂ ਬਸ ਆਪੇ ਹੀ ਉਹ ਹੋ ਜਾਣਗੇ। ਲਓ ਜੀ। ਹੁਣ ਮੈਂ ਪਾਣੀ ਪਿਆ ਕੇ ਆਥਣ ਦੇ ਕੱਖ ਪੱਟ ਆਵਾਂ, ਸਬਜ਼ੀ ਧਰ ਕੇ ਤਾਂ ਚੜ੍ਹ ਗਈ, ਕਿਉਂਕਿ ਮਸਾਲੇ 'ਚ ਪਾਣੀ ਨਹੀਂ ਪਾਇਆ, ਨਹੀਂ ਤਾਂ ਥੋੜ੍ਹੀ ਜਿਹੀ ਬਹੁਤੀ ਘਟ ਜਾਂਦੀ ਹੈ ਨਾ। ਨਾਲ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੇ, ਉਹ ਵੀ ਹੁਣੀ ਪਾ ਦੇਣੇ, ਕਿਉਂਕਿ ਮੇਥੇ ਨਾਲ ਹੀ ਵਧੀਆ ਬਣਨਗੇ ਇਹ। ਮਾੜੇ ਜਿਹੇ ਹਿਲਾ ਦਾਂ ਹਨਾ। ਭੈਣਾਂ ਕਹਿੰਦੀਆਂ ਨੇ ਤੁਸੀਂ ਕੜਾਹੀ ਵੱਡੀ ਲੈ ਲਓ, ਵੀ ਵੱਡੀ ਕੜਾਹੀ ਜੀ ਏਦੂੰ ਵੱਡੀ ਕੀ ਲਈਏ, ਪਰਿਵਾਰ ਦੇ ਹਿਸਾਬ ਨਾਲ ਵਧੀਆ। ਸਾਡੇ ਕੋਲ ਵੱਡੀ ਵੀ ਹੈਗੀ ਆ, ਜਿਹਦੇ 'ਚ ਆਪਾਂ ਦੁੱਧ ਕਰਦੇ ਹੁੰਦੇ ਆ। ਜੇ ਵੱਧ ਕੋਈ ਰਿਸ਼ਤੇਦਾਰ ਆ ਜਾਂਦਾ, ਫਿਰ ਉਹ 'ਚ ਹੋ ਜਾਂਦਾ। ਥੋੜ੍ਹੇ ਜਿਹੇ ਸਲਗਮ ਜ਼ਿਆਦੇ ਜ਼ਿਆਦੇ ਨੇਗੇ। ਹੁਣ ਇੱਕ ਆਲੂ ਪਾ ਲਿਆ ਵਿੱਚ। ਲੋ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਮੇਥੇ।
ਸੈਂਡਵਿਚ ਬਣਾਉਣੀ ਹੈ?
ਹਾਂ, ਬ੍ਰੈਡ ਲੈ ਕੇ ਰੱਖੇ ਪਏ ਨੇ।
ਕੱਲ੍ਹ ਨੂੰ ਬਣਾ ਲਾਂਗੇ। ਮੈਂ ਤਾਂ ਆਲੂ ਲੈਣ ਵਾਲੇ ਨੇ। ਆਪਣੇ ਘਰੇ ਮੇਥੇ ਸੁੱਖ ਨਾਲ ਬਹੁਤ ਹੋ ਗਏ। ਇੱਕ ਕਿਆਰੀ ਹੋਰ ਲਾਵਾਂਗੇ ਮੇਥਿਆਂ ਦੀ, ਬਸ ਆ ਜਾਣਗੇ ਉਹਨੂੰ। ਨਹੀਂ, ਚਟਣੀ ਪਈ ਆ ਸੁਖਮਨ, ਗੁਰਮਨ, ਬਾਹਲੀ ਟੇਸਟੀ ਬਣੀ ਹੋਈ ਆ ਚਟਣੀ। ਮਲਾਈ ਹੈਗੀ ਆ, ਹਾਂ, ਤਾਜ਼ੀ। ਲੋ ਜੀ, ਇਹ ਟਾਈਮ ਹੈ 6, 6:15 ਦਾ ਟਾਈਮ ਹੈਗਾ। ਕੰਮ ਆਪਾਂ ਨੇ ਕਰ ਲਏ ਨੇ ਤੇ ਭਾਂਡੇ ਰਹਿ ਗਏ ਨੇ ਮਾਂਜਣ ਵਾਲੇ, ਰੋਟੀ ਵਾਲੇ, ਦੁੱਧ ਬਾਦ ਵਾਲੇ ਕੈਨੀ ਆ, ਜਾਣੀ ਕਿ ਭਾਂਡੇ ਤਾਂ ਸਾਰੇ ਹੀ ਪਏ ਨੇ, ਦੁੱਧ ਬਾਦ ਵਾਲੇ, ਸਬਜ਼ੀ ਵਾਲੇ। ਇੰਨੇ ਪਾਣੀ ਹੁੰਦੇ ਹੁੰਦੇ ਆਪਾਂ ਆਪਣਾ ਸਮਾਨ ਸੈੱਟ ਕਰ ਦਣੇ ਆਂਗੇ, ਹਨਾ, ਕਿਉਂਕਿ ਇਹ ਵੀ ਜ਼ਰੂਰੀ ਆ ਹਨਾ, ਖਲਾਰਾ ਜਿਹਾ ਪਿਆ ਪਿਆ ਜਿਹੜਾ ਰਸੋਈ 'ਚ। ਇਹ ਤਾਂ ਦਹੀਂ ਵਾਲਾ ਤੌਲੀਆ, ਦਹੀਂ ਅਸੀਂ ਦਿਨੇ ਜਮਾ ਲੈਣੇ ਹੁੰਦੇ ਆ।
ਕੱਪੜਾ ਲੈ ਕੇ ਕਣਕ ਸਾਫ਼ ਕਰਨ ਵਾਲੀ ਰਹਿ ਗਈ। ਹਨੇਰਾ ਹੁਣ ਤਾਂ ਐਂ ਹਨੇਰਾ ਹੋਣ ਲੱਗ ਜਾਂਦਾ ਗਾ 6 ਵਜੇ, ਕਿਉਂਕਿ ਰਾਤਾਂ ਹੋ ਗਈਆਂ ਨੇ ਵੱਡੀਆਂ। ਤੇ ਉਧਰ ਆਪਣਾ ਮੱਝਾਂ ਨਾਲ ਪੱਲੀਆਂ ਪੁੱਲੀਆਂ ਸਿੱਟ ਦਿੱਤੀਆਂ ਨੇ ਸਰਦਾਰ ਜੀ ਨੇ। ਪਾਣੀ ਪਹਿਲਾਂ ਡੋਲ੍ਹ ਤਾਂ, ਹੁਣ ਵਧੀਆ ਪਾ ਲਾਂਗੇ ਸਾਫ਼ ਪਾਣੀ। ਕੁਛ ਤੱਤਾ ਹੋ ਜੂ, ਕੁਛ ਠੰਡਾ ਹੋ ਜੂਗਾ। ਅੱਜ ਤਾਂ ਮੈਥੋਂ ਦੁੱਧ ਵਾਲੀ ਬਾਲਟੀ ਵੀ ਨੀ ਧੋਤੀ ਗਈ। ਇੱਥੇ ਮੈਂ ਪੈਰਾਂ ਨੂੰ ਕਰ ਲੂੰ ਫਿਰ ਪਾਣੀ ਤੱਤਾ ਆ ਜੱਗ ਵਾਲਾ ਪਾ ਕੇ ਕਰ ਲੂੰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤਕਰੀਬਨ ਹੁਣ ਸਾਰੀਆਂ ਭੈਣਾਂ ਦੇ ਕੰਮ ਹਨਾ ਐਸੇ ਤਰ੍ਹਾਂ ਹੀ ਸੁਨੇਹਾ ਨਿਬੜ ਜਾਂਦੇ ਨੇਗੇ, ਕਿਉਂਕਿ ਦਿਨ ਛੋਟੇ ਨੇ, 6 ਵਜੇ ਹਨੇਰਾ ਹੋ ਜਾਂਦਾ ਗਾ। ਤੇ ਮੇਰੇ ਵੀ ਬਸ ਭਾਂਡੇ ਰਹਿ ਗਏ ਮਾਂਜਣ ਵਾਲੇ। ਆਪਾਂ ਕਰ ਦਿਆਂਗੇ ਜੀ ਵੀਡੀਓ the and. ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।